ਸਤਿ ਸ਼੍ਰੀ ਦਰਸ਼ਕੋ, ਅੱਜ ਅਸੀਂ ਇੱਕ ਦੋ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਸਾਹਮਣੇ ਤੁਸੀਂ ਬੈਨਰ ਲੱਗਾ ਦੇਖ ਸਕਦੇ ਹੋ। ਇਹ ਬੇਨਤੀ ਹੈਗੀ ਇਦਾਂ, ਦੂਸਰੀ ਸ਼੍ਰੀ ਅ, ਵਰਿੰਦਾਵਨ ਬੱਸ ਯਾਤਰਾ ਜਿਹੜੀ ਪਿੰਡ ਨਡਾਲੇ ਤੋਂ, ਜੋ ਕਿ ਮਿਤੀ ਚੌਵੀ ਅਕਤੂਬਰ ਦਿਨ ਹੈਗਾ ਸ਼ੁੱਕਰਵਾਰ ਤੋਂ ਲੈ ਕੇ ਅਠਾਈ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ ਜਿਹੜੀ ਵਾਪਸੀ ਹੋਏਗੀ। ਕਹਿਣ ਦਾ ਮਤਲਬ ਇਹ ਕਿ ਦੋ ਹਜ਼ਾਰ ਅ, ਕਹਿਣ ਦਾ ਮਤਲਬ ਚੌਵੀ ਤਰੀਕ, ਚੌਵੀ ਅਕਤੂਬਰ ਦੋ ਹਜ਼ਾਰ ਪੱਚੀ ਤਰੀਕ ਨੂੰ ਅ, ਜਿਹੜੀ ਇੱਥੋਂ ਸਵੇਰ ਤੋਂ ਜਿਹੜੀ ਰਵਾਨ ਅ, ਜ- ਜਿਹੜੇ ਚਾਲੇ ਪਾਏ ਜਾਣਗੇ। ਉਸ ਤੋਂ ਬਾਅਦ ਜਿਹੜੀ ਉੱਧਰੋਂ ਵਾਪਸੀ ਜਿਹੜੀ ਹੋਏਗੀ, ਅਠਾਈ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ ਵਾਪਸੀ ਹੋਏਗੀ। ਤੇ ਤੁਹਾਨੂੰ ਦੱਸਣਾ ਚਾਹਾਂਗੇ, ਨਡਾਲੇ ਤੋਂ ਵਰਿੰਦਾਵਨ, ਮਥੁਰਾ, ਗੋਕਲ, ਰਾਮਰੀਤੀ, ਬਰਸਾਂਤਾ, ਨੰਦਗਾਉ, ਇੱਥੋਂ ਹੁੰਦੀ ਹੋਈ ਜਿਹੜੀ ਨਡਾਲੇ ਤੋਂ ਜਿਹੜੀ ਵਾਪਸੀ ਹੋਏਗੀ, ਇਹ ਨਡਾਲਾ ਵਿਖੇ ਵਾਪਸੀ ਹੋਏਗੀ। ਤੇ ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨੰਬਰਾਂ ਤੇ ਜਿਹੜੀ ਸੰਪਰਕ ਕਰ ਸਕਦੇ ਹੋ। ਨੰਬਰ ਵੀ ਤੁਹਾਨੂੰ ਅਸੀਂ ਜਿਹੜੇ ਸਕਰੀਨ ਤੇ ਅਸੀਂ ਦੇ ਰਹੇ ਹਾਂ ਇਸ ਨੰਬਰ ਤੇ। ਪਰ ਜੇ ਕਿਰਾਏ ਦੀ ਗੱਲ ਕੀਤੀ ਜਾਵੇ, ਕਿਰਾਇਆ ਤੁਸੀਂ ਦੇ ਸਕਦੇ ਹੋ ਪੈਂਤੀ ਸੌ ਰੁਪਈਆ ਜਿਹੜਾ ਕਿਰਾਇਆ ਜਿਹੜਾ ਲਿਖਿਆ ਹੋਇਆ ਹੈ। ਤੇ ਭੋਜਨ ਤੇ ਰਿਹਾਇਸ਼ ਦਾ ਸਭ ਕੁਝ ਜਿਹੜਾ ਪ੍ਰਬੰਧ ਇਸ ਪੈਂਤੀ ਸੌ ਦੇ ਵਿੱਚ ਹੀ ਸਭ ਕੁਝ ਜਿਹੜਾ ਮੁਕੰਮਲ ਤੌਰ ਤੇ ਤੁਸੀਂ ਦੇਖ ਸਕਦੇ ਹੋ, ਵੱਡੇ ਵੱਡੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਵਾ। ਤੇ ਦੂਸਰੀ ਸ਼੍ਰੀ ਵਰਿੰਦਾਵਨ ਬੱਸ ਯਾਤਰਾ ਜਿਹੜੀ ਨਡਾਲੇ ਤੋਂ ਚੌਵੀ ਅਕਤੂਬਰ ਅ, ਦਿਨ ਸ਼ੁੱਕਰਵਾਰ ਨੂੰ ਜਿਹੜੀ ਅ, ਅ, ਚੱਲੇਗੀ ਜੀ, ਤੇ ਵਾਪਸੀ ਜਿਹੜੀ ਅਠਾਈ ਅਕਤੂਬਰ ਨੂੰ ਤੇ ਦਿਨ ਮੰਗਲਵਾਰ ਨੂੰ ਜਿਹੜੀ ਵਾਪਸੀ ਹੋਏਗੀ। ਤੇ ਉਹਦੇ ਸੰਬੰਧ ਵਿੱਚ ਅਸੀਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰ ਰਹੇ ਹਾਂ, ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰ ਦੇਣਾ ਜੀ। ਤੇ ਕਿਸੇ ਨੇ, ਕਿਸੇ ਵੀਰ ਭਰਾ, ਕਿਸੇ ਭੈਣ ਨੇ ਜਾਣਾ ਹੋਵੇ ਤਾਂ ਇਸ ਨੰਬਰ ਤੇ ਅ, ਸੰਪਰਕ ਕਰ ਸਕਦੇ, ਵਧੇਰੇ ਜਾਣਕਾਰੀ ਲਈ ਸੰਪਰਕ ਕਰ ਸਕਦੇ ਨੇ। ਧੰਨਵਾਦ ਜੀ।